ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਪਰਮਜੀਤ ਸਿੰਘ ਜੀ, ਗੁਰੂ ਕੀ ਵਡਾਲੀ, ਜਨਰਲ ਸਕੱਤਰ, ਸਰਬ ਸਾਂਝੀ ਵੈਲਫੇਅਰ ਸੋਸਾਇਟੀ ਗੁਰੂ ਕੀ ਵਡਾਲੀ।
ਨੇਤਾ ਜੀ ਆਜੋ।
ਅੱਜ ਅਸੀਂ ਇਸ ਗੱਲ ਦਾ ਵਿਅਕਤ ਕੀਤਾ ਕਿ ਜੋ ਰਮਨ ਬਖਸ਼ੀ ਸਾਬਣ ਸੀਨੀਅਰ ਡਿਪਟੀ ਮੇਅਰ ਰਿਹਾ ਵਾ ਕਾਰਪੋਰੇਸ਼ਨ ਦੇ ਵਿੱਚ, ਸਾਡਾ ਜਿਹੜਾ ਮਸਲਾ ਸਾਡੇ ਪਿੰਡ ਦੀ ਜ਼ਮੀਨ ਆ, 32 33 ਏਕੜ ਜ਼ਮੀਨ ਆ, ਜਿਹਦੀ ਇਹ ਕਮਾਈ ਖਾ ਰਿਹਾ ਸੀ। ਉੱਥੇ ਸਾਡੀ ਦਲਿਤ ਭਾਈਚਾਰੇ ਦੀ ਕਲੋਨੀ ਬਣਿਆ, ਜੋ ਸਨ 1975 ਦੇ ਵਿੱਚ ਸ਼੍ਰੀਮਤੀ ਇੰਦਰਾ ਗਾਂਧੀ ਨੇ ਦਲਿਤ ਭਾਈਚਾਰੇ ਨੂੰ ਅਲਾਟਮੈਂਟ ਕੀਤੀ ਸੀ। ਉਸ ਦੇ ਨਾਲ ਲੱਗਦੀ 6 ਕਨਾਲਾਂ ਜ਼ਮੀਨ ਉਸ ਸਮੇਂ ਦੇ ਮੌਜੂਦਾ ਸਰਪੰਚ ਨੇ ਸਮਾਜ ਦੇ ਲੋਕਾਂ ਨੂੰ ਗੁਰਦੁਆਰਾ ਤੇ ਸਕੂਲ ਬਣਾਉਣ ਵਾਸਤੇ ਦਿੱਤੀ ਸੀ, ਜਿਹਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਜੀ ਦਾ ਨਿਸ਼ਾਨ ਸਾਹਿਬ ਝੂਲ ਰਿਹਾ ਹੈ। ਤੇ ਉਹ ਜਿਹੜੀ 32 33 ਕਿੱਲੇ ਏਕੜ ਜ਼ਮੀਨ ਆ, ਉਹ ਕਾਰਪੋਰੇਸ਼ਨ ਦੀ ਇਹਨੂੰ ਰਮਨ ਬਖਸ਼ੀ ਨੂੰ ਨਹੀਂ ਦਿਖੀ ਤੇ ਜਿਹੜਾ 6 ਕਨਾਲਾਂ ਦਾ ਮਾੜਾ ਜਿਹਾ ਪਲਾਟ ਆ, ਜਿਹੜਾ ਦਲਿਤ ਭਾਈਚਾਰੇ ਨੂੰ ਉਸ ਸਮੇਂ ਦੇ ਸਰਪੰਚ ਨੇ ਦਿੱਤਾ ਸੀ, ਉਹ ਇਹਨੂੰ ਬੜੀ ਛੇਤੀ ਦਿਆ ਤੇ ਇਹਨੇ ਉਹਦੇ ਵਿਰੁੱਧ ਬਿਆਨ ਦਿੱਤਾ ਵੀ ਇਹਨਾਂ ਲੋਕਾਂ ਦਾ ਨਿਸ਼ਾਨ ਸਾਹਿਬ ਲਾਹ ਕੇ ਤੇ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਮੈਂ ਇਹਨੂੰ ਦੱਸਣਾ ਚਾਹੁੰਦਾ ਜਾਂ ਇਹਨੂੰ ਪੁੱਛਣਾ ਚਾਹੁੰਦਾ ਵੀ ਜਿਹੜੀ ਸਾਡੇ ਪਿੰਡ ਦੀ ਜ਼ਮੀਨ ਆ, ਜਿਨ੍ਹਾਂ ਤੋਂ ਤੂੰ ਗੁੰਡਾ ਟੈਕਸ ਵਸੂਲ ਰਿਹਾ, ਅੱਜ ਤੱਕ ਉਹਦਾ ਪੈਸਾ ਨਾ ਕਾਰਪੋਰੇਸ਼ਨ ਕੋਲ ਜਾਂਦਾ ਤੇ ਨਾ ਸਰਕਾਰ ਦੇ ਖਜ਼ਾਨੇ ਵਿੱਚ ਜਾਂਦਾ। ਅਸੀਂ ਤੇਰੀ ਉੱਚ ਪੱਧਰੀ ਜਾਂਚ ਕਰਵਾਉਣੀ ਆ ਕਿ ਇੱਕ ਤੂੰ ਸਾਬਣ ਵੇਚਣ ਵਾਲਾ ਬੰਦਾ ਅੱਜ ਕਰੋੜਾਪਤੀ ਕਿਵੇਂ ਬਣਿਆ, ਕਿਉਂਕਿ ਤੂੰ ਸਮੇਂ-ਸਮੇਂ ਦੇ ਨਾਲ ਜਦੋਂ ਵੀ ਸਰਕਾਰ ਦੇ ਵਿੱਚ ਆਇਆ ਤੇ ਆਪਣੇ ਅਹੁਦੇ ਦੀ ਦੁਰਵਰਤੋਂ ਕੀਤੀ ਆ ਤੇ ਸੈਂਕੜੇ ਜ਼ਮੀਨ ਜਿਹੜੀ ਆ ਉਹ ਤੂੰ ਕਾਰਪੋਰੇਸ਼ਨ ਦੀ ਹੁਣ ਵੀ ਹੜੱਪ ਕਰਕੇ ਕਈ ਪਾਸੇ ਤੂੰ ਪਲਾਟ ਕਰਕੇ ਇੱਦਾਂ ਵੇਚ ਰਿਹਾ ਵਾ। ਇਸ ਕਰਕੇ ਅਸੀਂ ਤੇਰੇ ਖਿਲਾਫ ਵਿਰੋਧ ਤੇਰਾ ਪ੍ਰਚਾਰ ਜਿਹੜਾ ਕਰਦੇ ਰਹਿਣਾ ਤੇ ਤੇਰੀ ਜਿਹੜੀ ਜਾਂਚ ਆ ਸੀਬੀਆਈ ਤੋਂ ਵੀ ਕਰਾਉਣੀ ਆ, ਭਾਰਤ ਸਰਕਾਰ ਤੋਂ ਵੀ ਕਰਾਉਣੀ ਆ ਤੇ ਏਜੰਸੀਆਂ ਨੂੰ ਵੀ ਅਸੀਂ ਲਿਖ ਕੇ ਭੇਜਾਂਗੇ ਕਿ ਇਹ ਬੰਦਾ ਇੰਨਾ ਅਰਬਾਪਤੀ ਕਰੋੜਾਪਤੀ ਕਿਵੇਂ ਬਣਿਆ।
ਮੈਂ ਦਾਸ ਹੀਰਾ ਸਿੰਘ, ਮੀਤ ਪ੍ਰਧਾਨ ਵੈਲਫੇਅਰ ਸੁਸਾਇਟੀ ਗੁਰੂ ਕੀ ਵਡਾਲੀ। ਅਸੀਂ ਪੁਰਜੋਰ ਨਿੰਦਾ ਕਰਦੇ ਹਾਂ ਰਮਨ ਬਖਸ਼ੀ ਦੀ, ਜਿਹਨੇ ਆਪ ਤੇ 800 ਕਰੋੜ ਦੀ ਜਾਇਦਾਦ ਬਣਾਈ ਆ। ਉਹ ਵੀ ਕਿੱਥੋਂ ਬਣਾਈ ਆ? ਕਾਰਪੋਰੇਸ਼ਨ ਦਾ ਇੱਕ ਕੌਂਸਲ ਹੋਣ ਦੇ ਨਾਤੇ। ਉਸ ਤੋਂ ਬਾਅਦ ਇਹ ਡਿਪਟੀ ਮੇਅਰ ਬਣਿਆ। ਡਿਪਟੀ ਮੇਅਰ ਬਣ ਕੇ ਇਹਨੇ ਅਨੇਕਾਂ ਕਲੋਨੀਆਂ ਜਿਹੜੀਆਂ ਆਪਣੇ ਨਾਂ ਕਰਵਾ ਕੇ ਕਾਰਪੋਰੇਸ਼ਨ ਦੀਆਂ, ਤੇ ਇਸ ਦੱਲੇ ਬੰਦੇ ਨੇ, ਦੱਲਾ ਕਵਾਂਗੇ ਜਿਹੜਾ ਸਾਡੇ ਵਿਰੋਧ ਬੋਲਦਾ, ਸਾਡਾ ਦੱਲਾ ਸਾਡੇ ਵਾਸਤੇ ਦੱਲਾ ਹੀ ਆ ਇਹ। ਇਸ ਦੱਲੇ ਨੇ ਸਾਡੇ ਵਿਰੋਧ ਕਿਹਾ ਵੀ ਇਹ 6 ਕਨਾਲਾਂ ਜ਼ਮੀਨ ਜਿਹੜੀ ਉਹ 'ਤੇ ਨਜਾਇਜ਼ ਨਿਸ਼ਾਨ ਸਾਹਿਬ ਝੂਲਦਾ। ਨਿਸ਼ਾਨ ਸਾਹਿਬ ਨਜਾਇਜ਼ ਨਹੀਂ, ਨਿਸ਼ਾਨ ਸਾਹਿਬ ਜਾਇਜ਼ ਹੈਗਾ। ਇਸ ਬੰਦੇ ਨੂੰ ਪੁੱਛਣਾ ਚਾਹੀਦਾ ਸਰਕਾਰ ਤੋਂ ਵੀ ਇਹ ਜਿਹੜੀ ਇਹ ਖਬਰ ਲਵਾ ਰਿਹਾ, ਬਹੁਤ ਮੰਦਭਾਗੀ ਖਬਰ ਆ। ਅਸੀਂ ਇਹਦੀ ਅੱਗੇ ਤੇ ਵੀ ਗਾਂਹ ਤੋਂ ਵੱਧ ਤੋਂ ਵੱਧ ਸੰਘਰਸ਼ ਕਰਕੇ ਵੱਧ ਇਹਦੀ ਵਿਰੋਧਤਾ ਕਰਾਂਗੇ ਤੇ ਨਾਲ ਸਰਕਾਰ ਤੋਂ ਮੰਗ ਕਰਦੇ ਹਾਂ, ਸੈਂਟਰ ਸਰਕਾਰ ਤੋਂ ਵੀ ਇਹਦੀ ਸੀਬੀਆਈ ਜਾਂਚ ਕਰਾਈ ਜਾਵੇ, ਈਡੀ ਤੋਂ ਜਾਂਚ ਕਰਾਈ ਜਾਵੇ ਵੀ ਇਹਦੇ ਕੋਲ 800 ਕਰੋੜ ਦੀ ਜਾਇਦਾਦ ਕਿੱਥੋਂ ਆਈ ਆ, ਜਿਹੜੀਆਂ ਹੁਣ ਵੀ ਇਹਦੀਆਂ 10 10 12 ਦੁਕਾਨਾਂ ਇਹਨੇ ਛੇਹਰਟਾ ਥਾਣੇ ਦੇ ਕੱਲ ਲਾ ਕੇ ਬਿਲਕੁਲ ਬਣਾਈਆਂ, ਜਿਹੜੇ ਨਜਾਇਜ਼ ਨੇ। ਤੇ ਸਾਡੀ ਇਹਨੂੰ 6 ਕਨਾਲ ਦੀ ਜ਼ਮੀਨ ਦਿਖੀ ਆ, ਜਿਹੜੀ ਕਿ ਇਹ ਹੈਗੀ ਜੀ ਸਰਕਾਰ ਨੇ, ਕੁਛ ਸੈਂਟਰ ਸਰਕਾਰ ਦੀ ਆ ਤੇ ਕੁਛ ਹੈਗੀ ਆ ਜੀ ਇਹ ਕਾਰਪੋਰੇਸ਼ਨ ਦੀ।
ਜ਼ਮੀਨ ਕਿੱਥੋਂ ਦੀ ਹੈਗੀ ਹੈ?
ਇਹ ਸਰਦਾਰ ਚੰਨਣ ਸਿੰਘ ਸਰਪੰਚ ਸਾਹਿਬ ਨੇ 1975 ਦੇ ਵਿੱਚ ਜਦੋਂ ਸ਼੍ਰੀਮਤੀ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੀ ਨੇ ਚਾਰ ਚਾਰ ਮਰਲੇ ਤੇ ਪਲਾਟ ਦਿੱਤੇ ਸੀ, ਉਹਦੇ ਨਾਲ ਢਾਈ ਢਾਈ ਕਿੱਲੇ ਜ਼ਮੀਨ ਸੀ ਤੇ ਉਹ ਦਿੱਤੀ ਸਾਨੂੰ, ਤੇ ਛੇ ਛੇ ਕਨਾਲਾਂ ਜਿਹੜੀ ਸੀ ਉਸ ਵੇਲੇ ਸਕੂਲ ਤੇ ਗੁਰਦੁਆਰਾ ਸਾਹਿਬ ਬਣਾਉਣ ਵਾਸਤੇ ਤੇ ਟਿਊਬਵੈੱਲ ਲਾਉਣ ਵਾਸਤੇ ਦਿੱਤੀ ਸੀ। ਤੇ ਉਸ ਵੇਲੇ ਦੇ ਸਾਡੇ ਜਿਹੜੇ ਸੀ ਸਾਡੇ ਵੱਡੇ ਵਡੇਰੇ ਸੀ, ਉਹ ਨਹੀਂ ਕੁਛ ਕਰ ਸਕੇ, ਅਸੀਂ ਹੋਰ ਕੀਤਾ ਵਾ ਤੇ ਇਹਨਾਂ ਨੂੰ ਪੀੜ ਹੋਈ ਆ। ਜਿੰਨੇ ਵੀ ਆ ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਹਾਡੀ ਇੰਨਾ ਜ਼ਿਆਦਾ ਜਾਇਦਾਦ ਕਿੱਥੋਂ ਬਣ ਗਈ? ਇੱਕ ਛੋਟੀ ਜਿਹੀ ਤੇਰੀ ਦੁਕਾਨ ਹੁੰਦੀ ਸੀ, ਫੈਕਟਰੀ ਹੁੰਦੀ ਸੀ ਨਾਰਾਇਣਗੜ੍ਹ ਸਾਬਣ ਦੀ।
ਨਹੀਂ, ਇਹ ਜਿਹੜੀ ਛੇ ਕਨਾਲਾ ਜਿਹੜੀ ਜ਼ਮੀਨ ਆ, ਇਹਨੂੰ ਹੁਣ ਵਾਹੁੰਦਾ ਕੌਣ ਆ ਉੱਥੇ?
ਹਾਂਜੀ, ਵਾਹੁੰਦਾ ਜੀ ਇਹ ਇਹੋ ਹੀ ਵਾਹੁੰਦੇ ਸੀ ਇਹਨਾਂ ਦੇ ਬੰਦੇ ਹੀ, ਤੇ ਜਿੰਨਾ ਕੋਈ ਗੁੰਡਾ ਟੈਕਸ ਲੈਂਦਾ ਸੀ, ਇਹ ਪੈਸੇ ਲੈਂਦਾ ਸੀ।
ਵਰਤਦਾ ਕੌਣ ਆ? ਅੱਛਾ ਅੱਛਾ,
ਇਹ ਹੁਣ ਸਾਡੇ ਕੋਲ ਆ ਜੀ। ਹੁਣ ਅਸੀਂ ਗੁਰਦੁਆਰਾ ਸਾਹਿਬ ਉੱਥੇ ਸਥਾਪਿਤ ਕਰਨਾ ਵਾ ਤੇ ਉਹ ਕਰਨਾ ਸਾਰੀ ਸੰਗਤ ਦੇ ਸੰਯੋਗ ਨਾਲ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਾਰਪੋਰੇਸ਼ਨ ਦੇ ਬੋਰਡ ਆਏਗਾ ਜੀ 2.5 ਏਕੜ ਜ਼ਮੀਨ ਦੇ ਜਿਹੜੇ ਲਾਗੇ ਆ।
ਨਹੀਂ, ਉਹ ਕਾਰਪੋਰੇਸ਼ਨ ਦੇ ਬੋਰਡ ਲਾਏ ਹੋਏ ਆ, ਉਹਨਾਂ ਵਿੱਚ ਲਿਖਿਆ ਹੋਇਆ ਹੈ ਸਾਫ਼-ਸਾਫ਼ ਵੀ ਇਹ ਜ਼ਮੀਨ ਜਿਹੜੀ ਕਾਰਪੋਰੇਸ਼ਨ ਦੀ ਆ, ਜੇ ਕੋਈ ਇਸ ਤੇ ਕਬਜ਼ਾ ਕਰਦਾਗਾ ਤਾਂ ਉਹ ਸਜ਼ਾ ਦਾ ਹੱਕਦਾਰ ਹੋਵੇਗਾ।
ਹਾਂਜੀ, ਸਜ਼ਾ ਦਾ ਹੱਕਦਾਰ ਜਿਹੜੀ 32 33 ਕਿੱਲੇ ਜਿਨ੍ਹਾਂ ਕੋਲ ਜ਼ਮੀਨ ਆ ਉਹਨਾਂ ਨੂੰ ਸਜ਼ਾ ਦੇਣ। ਅਸੀਂ ਵੀ ਛੇ ਕਨਾਲਾਂ, ਜਿਹੜੀ ਛੇ ਕਨਾਲਾਂ ਵਾ, ਜੋ ਸਾਡੇ ਤੇ ਕਾਰਵਾਈ ਬਣਦੀ ਅਸੀਂ ਉਹ ਵੀ ਕਾਰਵਾਈ ਸਾਡੇ ਕੋਲ ਹੋਵੇ। ਵਾਲਾ ਜ਼ਮੀਨ ਉਹ ਵੀ ਇਹਨਾਂ ਦੇ ਥੱਲੇ ਵਗਦੀ ਹੈ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।